ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਦਾ ਦਿਮਾਗ ਜਿਹੜਾ ਵਾ ਖਰਾਬ ਹੋ ਗਿਆ ਵਾ, ਕਿਉਂਕਿ ਹੁਣ ਉਹ ਸਟੇਜਾਂ ਤੇ ਚੜ੍ਹ ਕੇ ਇਹੋ ਇਹੋ ਜਿਹੇ ਬਿਆਨ ਦੇਂਦੇ ਆ ਜਿਹਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਵਾਕਈ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਜ਼ਿਹਨੀ ਤਵਾਜ਼ੁਨ ਹੈ ਉਹ ਦਰੁਸਤ ਨਹੀਂ ਹੈਗਾ। ਹੁਣ ਕੀ ਬਿਆਨ ਦਿੱਤਾ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆ ਉਸ ਤੇ ਵਿਚਾਰ।
ਖਬਰ ਜੁੜੀ ਆ ਸੁਖਬੀਰ ਸਿੰਘ ਬਾਦਲ ਦੇ ਨਾਲ ਤੇ ਬਿਕਰਮ ਸਿੰਘ ਮਜੀਠੀਏ ਦੇ ਨਾਲ, ਦੋਨਾਂ ਦੇ ਨਾਲ ਗੱਲਬਾਤ ਕਰਦੇ ਆ। ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਦਾ ਦਿਮਾਗ ਹਿੱਲਿਆ ਪਿਆ। ਜਿਸ ਤਰ੍ਹਾਂ ਹੁਣ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ, ਕਿਉਂਕਿ ਇਹ ਬੜਾ ਜ਼ਰੂਰੀ ਹੈ ਤੁਹਾਨੂੰ ਇਹ ਵੀਡੀਓ ਦਿਖਾਉਣੀ ਤੇ ਸੁਣਾਉਣੀ। ਇਸ ਕਰਕੇ ਜਿਹੜਾ ਇਹਨਾਂ ਲੋਕਾਂ ਨੂੰ ਜਿਹੜਾ ਗੁਰੂ ਦੇ ਨਾਲ ਕੋਈ ਵਾਸਤਾ ਨਹੀਂ। ਤੇ ਪਹਿਲਾਂ ਤੁਹਾਨੂੰ ਮੈਂ ਇਹਦਾ ਬੋਲ ਸੁਣਾ ਦਾਂ।
ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਆਹ ਕੌਮ ਦੀ ਜਥੇਬੰਦੀ ਹੈ ਸਾਡੀ, ਆ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ।
ਆ ਸੁਣ ਲਿਆ, ਤੁਹਾਨੂੰ ਇੱਕ ਬਿਆਨ ਸੁਣਾਇਆ ਸੁਖਬੀਰ ਬਾਦਲ ਦਾ। ਕਹਿੰਦਾ ਜਦੋਂ ਪਹਿਲਾਂ ਬੀਬੀਆਂ ਕਹਿੰਦਾ ਸਾਨੂੰ ਵੋਟ ਪਾਉਂਦੀਆਂ ਸੀ, ਕਹਿੰਦਾ ਪਹਿਲਾਂ ਮ- ਜਿਹੜਾ ਤੱਕੜੀ ਨੂੰ ਮੱਥਾ ਟੇਕਦੀਆਂ ਹੁੰਦੀਆਂ ਸੀ। ਉਹ ਸ਼ਰਮ ਮੰਨ ਲਾ ਮਾੜੀ ਮੋਟੀ ਕੁਝ। ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਲੋਕ ਤੋੜੇ ਆ। ਆ ਈਸਾਈ ਬਣ ਰਹੇ ਆ, ਜਿੰਨੇ ਬਣ ਰਹੇ ਆ, ਇਹ ਤੁਹਾਡੀ ਦੇਣ ਆ। ਜਿਹੜੇ ਕਹਿੰਦੇ ਆ ਕਿ ਧਰਮ ਪਰਿਵਰਤਨ ਕਰ ਰਹੇ ਆ, ਤੁਹਾਡੀ ਦੇਣ ਆ ਇਹ। ਤੁਸੀਂ ਮੜ੍ਹੀਆਂ ਨੂੰ ਮੱਥਾ ਟਿਕਾਇਆ, ਤੁਸੀਂ ਤੱਕੜੀਆਂ ਨੂੰ ਮੱਥਾ ਟਿਕਾਇਆ, ਤੇ ਤੁਹਾਡੇ ਹਾਲੇ ਹੋਰ ਪਤਾ ਨਹੀਂ ਕਿਹਨੂੰ ਕਿਹਨੂੰ ਮੱਥਾ ਟਿਕਾਇਆ ਹੋਣਾ ਤੁਸੀਂ। ਪ੍ਰਧਾਨ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਪ੍ਰਧਾਨ ਕਹੇ ਕਿ ਤੱਕੜੀਆਂ ਨੂੰ ਮੱਥਾ ਟੇਕੋ, ਇਹ ਲਾਹਨਤ ਨਹੀਂ? ਇਦੂੰ ਸ਼ਰਮ ਦੀ ਗੱਲ ਕੀ ਆ? ਕੀ ਸਿੱਖ ਕੌਮ ਹੁਣ ਤੱਕੜੀਆਂ ਨੂੰ ਮੱਥਾ ਟੇਕਿਆ ਕਰੂਗੀ? ਸ਼ਰਮ ਦਾ ਘਾਟਾ। ਤੇ ਇਹਨਾਂ ਲੋਕਾਂ ਨੂੰ, ਰਾਜਨੀਤਿਕ ਲੋਕ ਨੇ ਜਿਹੜੇ, ਇਹ ਜਿਹੜੇ ਇਹੋ ਜਿਹੇ ਬਿਆਨ ਦੇ ਦਿੰਦੇ ਆ ਤੇ ਇੱਕ ਉਹੋ ਜਿਹੇ ਲੋਕ ਹੁੰਦੇ ਆ ਬੁੱਧੂ, ਇਹਨਾਂ ਦੇ ਮਗਰ ਲੱਗ ਕੇ ਜਿਹੜਾ ਇਹਨਾਂ ਦੇ ਅਹ, ਜਿਹੜਾ ਧੱਕੇ ਚੜ੍ਹ ਜਾਂਦੇ ਆ। ਫਿਰ ਪੰਜ ਸਾਲ ਇਹ ਕੁੱਟਦੇ ਆ ਤੇ ਲੁੱਟਦੇ ਆ, ਐਸਾ ਕਰਦੇ ਆ, ਹੱਦ ਹੋ ਗਈ। ਕਹਿੰਦਾ ਤੱਕੜੀ ਨੂੰ ਮੱਥਾ ਟੇਕਿਆ ਟੇਕਿਆ ਕਰੋ। ਕਹਿੰਦਾ ਆਹ ਤਾਂ ਹਾਲਾਤ ਹੋਏ ਪਏ ਆ ਸ਼੍ਰੋਮਣੀ ਅਕਾਲੀ ਦਲ ਦੇ। ਅਕਾਲੀ ਦਲ ਨਹੀਂ ਕਹਿ ਸਕਦੇ ਇਹਨੂੰ, ਹੈ ਤਾਂ ਇਹ ਬਾਦਲ ਦਲ ਆ, ਇੱਕ ਪਰਿਵਾਰ ਦਾ ਕਬਜ਼ਾ ਕੀਤਾ ਹੋਇਆਗਾ। ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਇਸ ਬਾਦਲ ਨੇ, ਉਸ ਤਰ੍ਹਾਂ ਹੀ ਜਿਹੜਾ ਇੱਕ ਤੱਕੜੀ ਦੇ ਨਿਸ਼ਾਨ ਤੇ ਕਬਜ਼ਾ ਕੀਤਾਗਾ। ਤੇ ਹੁਣ ਜ਼ਮਾਨਤਾਂ ਬਹੁਤ ਇਹਨਾਂ ਦੀ ਜ਼ਬਤ ਹੋ ਚੁੱਕੀਆਂ ਨੇ ਲੱਗਦਾ। ਉਧਰ ਕਹਿੰਦੇ ਨਾਭਾ ਜੇਲ੍ਹ ਦੇ ਵਿੱਚ ਮਜੀਠੀਏ ਦੀ ਕਸਤੂਰੀ ਲੜੀ ਜਾਂਦੀ ਆ। ਉਹ ਕਹਿੰਦਾ ਮੈਨੂੰ ਛੇਤੀ ਲੈ ਕੇ ਜਾਓ। ਕਹਿੰਦਾ ਅਕਾਲੀ ਦਲ ਕਹਿੰਦਾ ਮੇਰੇ ਬਿਨਾਂ ਅਧੂਰਾ ਗਾ, ਤੇ ਕਹਿੰਦਾ ਜੇਕਰ ਮੈਂ ਬਾਹਰ ਹੁੰਦਾ, ਕਹਿੰਦਾ ਅਸੀਂ ਸਾਰਾ ਕੁਝ ਜਿੱਤ ਜਾਣਾ ਸੀ। ਤੇ ਅੰਦਰ ਬੈਠਾ ਚੀਕਾਂ ਮਾਰੀ ਜਾਂਦਾ ਤੇ ਨਾਲੇ ਕਹਿੰਦਾ ਅਮ, ਮਿੰਨਤਾਂ ਕਰੀ ਜਾਂਦਾ, ਤੇ ਇੱਕ ਪਾਸੇ ਕਹਿੰਦਾ ਜੀ ਮੈਂ ਮਾਝੇ ਦਾ ਜਰਨੈਲ ਆ।
ਜਰਨੈਲ ਆ ਜਾਂ ਮੈਲ ਆ ਇਹ ਤਾਂ ਨਹੀਂ ਪਤਾ। ਤੇ ਜਦੋਂ ਅੰਮ੍ਰਿਤਪਾਲ ਸਿੰਘ ਇੱਕ ਬਿਆਨ ਦੇ ਦੇ ਤਾਂ ਵਿਰਸਾ ਸਿੰਘ ਬਲਟੋਆ ਹੋ ਗਿਆ ਤੇ ਤਲਵਾੜਾ ਹੋ ਗਿਆ, ਤੇ ਆਹ ਪਲਵਿੰਦਰ ਤਲਵਾੜਾ ਤੇ ਮਜੀਠੀਆ ਤੇ ਸੁਖਬੀਰ ਬਾਦਲ ਇਹਨਾਂ ਦੀ ਪਿੱਟ ਪਿੱਟ ਕੇ ਜਿਹੜਾ ਦਹਾਈਆਂ ਦਿੰਦੇ ਰਹਿ ਜਾਂਦੇ ਆ, ਕਿਉਂਕਿ ਬਿਆਨ ਕੀ ਆ ਗਿਆ। ਹੁਣ ਪਤਾ ਲੱਗਿਆ ਕਿ ਮਜੀਠੀਏ ਦਾ ਜਿਹੜਾ ਹਾਲਤ ਉਹ ਬੁਰੀ ਤਰ੍ਹਾਂ ਹੋ ਰਹੀ ਆ। ਹੁਣ ਲੱਗਦਾ ਕਿ ਬਿਕਰਮ ਸਿੰਘ ਮਜੀਠੀਏ ਨੂੰ ਕਿ ਭਗਵੰਤ ਮਾਨ ਨੇ ਪੱਕੀ ਪੈਰੀ ਹੱਥ ਪਾ ਲਿਆ ਕਿ ਭਗਵੰਤ ਮਾਨ ਹੁਣ ਜਿਹੜਾ ਬਾਹਰ ਨਹੀਂ ਨਿਕਲਣ ਦਿੰਦਾ, ਤੇ ਡਰ ਹੈ ਜਿਹੜਾ ਮਜੀਠੀਏ ਨੂੰ ਵੀ ਸਤਾਇਆ ਹੋਇਆ ਤੇ ਨਾਲ ਗਨੀਵ ਕੌਰ ਮਜੀਠੀਏ ਨੂੰ ਵੀ ਸਤਾਇਆ। ਇੱਧਰ ਅੱਗੇ ਦੇਖੋ ਤੁਸੀਂ, ਉਹਨਾਂ ਨੂੰ ਤਾਂ ਸਤਾਉਣੇ ਸਤਾਉਣਾ, ਤੇ ਅਕਾਲੀ ਦਲ ਦਾ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਹੈਗਾ ਪ੍ਰਧਾਨ, ਇਹ ਕਹਿੰਦਾ ਕਿ ਮੇਰੇ ਤੇ ਪਰਚਾ ਦਰਜ ਕਰਕੇ ਦਿਖਾਵੇ ਭਗਵੰਤ ਮਾਨ ਤੇ ਮੈਂ ਦੱਸੂਗਾ। ਪਹਿਲਾਂ ਮਜੀਠੀਆ ਵੀ ਇਹ ਕਹਿੰਦਾ ਹੁੰਦਾ ਸੀ ਤੇ ਹੁਣ ਸੁਖਬੀਰ ਬਾਦਲ ਕਹਿਣ ਲੱਗ ਪਿਆ। ਇਹ ਕਹਿੰਦੇ ਆ ਕਿ ਸਾਨੂੰ ਜੇਲ੍ਹਾਂ 'ਚ ਸੁੱਟੋ ਕਿ ਲੋਕ ਸਾਨੂੰ ਤਰਸ ਦੇ ਆਧਾਰ ਤੇ ਵੋਟ ਪਾ ਦੇਣਗੇ। ਤੇ ਇਹੀ ਡਰਾਮੇ ਜਿਹੜਾ ਕਿ ਪ੍ਰਕਾਸ਼ ਬਾਦਲ ਕਰਦਾ ਰਿਹਾ, ਕੌਮ ਨੂੰ ਮਰਵਾਉਂਦਾ ਰਿਹਾ। ਉਹਨਾਂ ਖਾੜਕੂ ਸਿੰਘਾਂ ਦੇ ਦਿਨਾਂ ਭੋਗ ਤੇ ਜਾਂਦਾ ਸੀ ਤੇ ਰਾਤ ਨੂੰ ਉਹਨਾਂ ਦੀ ਸੀਆਈਡੀਆਂ ਕੇਪੀਐਸ ਗਿੱਲ ਨੂੰ ਦਿੰਦਾ ਸੀ ਕਿ ਫਲਾਨੇ ਸਿੰਘ ਦੇ ਫਲਾਨਾ ਘਰੇ ਆ ਰਿਹਾ ਕਿ ਤੁਸੀਂ ਉਹਨੂੰ ਚੁੱਕ ਦਿਓ, ਮਾਰ ਦਿਓ। ਸਵਰਨ ਘੋਟਣ ਵਾਲਾ ਤਾਂ ਪੱਕਾ ਹੋ ਗਿਆ ਆ, ਮਾਫ ਕਰਨਾ, ਸਵਰਨ ਘੋਟਣ ਦਾ ਬੁੱਚੜ ਸੀ। ਭਾਈ ਗੁਰਦੇਵ ਸਿੰਘ ਕੌਂਕੀ ਵਾਲੇ ਦਾ ਸਾਬਤ ਸੱਚ ਹੋ ਗਿਆ। ਬੜੇ ਬੜੇ ਲੇਖ ਛਪ ਗਏ ਕਿ ਪਲ ਪਲ ਦੀ ਖਬਰ ਲੈਂਦਾ ਸੀ ਪ੍ਰਕਾਸ਼ ਬਾਦਲ ਕਿ ਜਿਹੜਾ ਜਥੇਦਾਰ ਆ ਉਹਨੂੰ ਗੱਡੀ ਚਾੜਤਾ। ਇਹ ਸ਼ਬਦ ਉਹਨਾਂ ਦੇ ਸੀ ਪ੍ਰਕਾਸ਼ ਬਾਦਲ ਦੇ। ਮਾਫ ਕਰਨਾ ਜੇਕਰ ਕਿਸੇ ਦਾ ਦਿਲ ਦੁਖਦਾ, ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਸੀ, ਪਰ ਇਹਨਾਂ ਦੇ ਸ਼ਬਦ ਕਹਿੰਦੇ ਕਿ ਇੱਥੋਂ ਤੱਕ ਕਹਿੰਦਾ ਰਿਹਾ ਪ੍ਰਕਾਸ਼ ਬਾਦਲ, ਜਿੰਨਾ ਸਿੱਖ ਕੌਮ ਦਾ ਨੁਕਸਾਨ ਕਰਕੇ ਟੱਬਰ ਗਿਆ, ਦਹਾਈਆਂ ਭਾਈ ਰਣਜੀਤ ਸਿੰਘ। ਤੇ ਉਹ ਕਹਿ ਰਿਹਾ ਸਾਬਕਾ ਜਥੇਦਾਰ ਆ ਜਿਨ੍ਹਾਂ ਨੇ ਕਿ ਨਰਕਧਾਰੀ ਗੁਰਬਚਨ ਨੂੰ ਗੱਡੀ ਚਾੜਿਆ ਸੀ, ਤੇ ਉਹ ਕਹਿ ਰਿਹਾ ਕਿ ਭਾਈ ਇਹਨਾਂ ਬਾਦਲਾਂ ਦਾ ਪਿੱਛਾ ਛੱਡ ਦਿਓ, ਇਹਨਾਂ ਬਾਦਲਾਂ ਨੇ ਸਿੱਖ ਧਰਮ ਦਾ ਬੇੜਾ ਗਰਕ ਕਰ ਦਿੱਤਾ, ਇਹਨਾਂ ਬਾਦਲਾਂ ਦੇ ਕਰਕੇ ਹੀ ਜਿਹੜਾ ਅੱਜ ਕੌਮ ਆ ਦੂਚੀ ਚ ਪਈ ਹੋਈ ਆ, ਅੱਜ ਕੌਮ ਆ ਦੋ ਫਾੜ ਹੋਈ ਹੋਈ ਆ। ਤੇ ਹੁਣ ਇਹਨਾਂ ਬਾਦਲਾਂ ਦਾ ਮੋਹ ਕਿਹਨੂੰ ਜਾਗ ਪਿਆ? ਸਿਮਰਨਜੀਤ ਸਿੰਘ ਮਾਨ ਨੂੰ। ਕਹਿੰਦੇ ਜੀ ਹੁਣ ਦੁਬਾਰੇ ਅਕਾਲੀ ਦਲ ਇਕੱਠਾ ਹੋ ਰਿਹਾ, ਜਿਹੜਾ ਆਪਾਂ ਕਹਿ ਦਈਏ ਕਿ ਇੱਕ ਜਿਹੜਾ ਇਹ ਤੋਂ ਵੱਖਰਾ ਅਕਾਲੀ ਦਲ ਹੋਇਆ ਸੀ ਸਰਜੀਤ ਅਕਾਲੀ ਦਲ, ਹੁਣ ਕਹਿੰਦੇ ਕਿ ਰਲੇਮਾ ਹੋ ਰਿਹਾ। ਉਹ ਕੱਢ ਕੱਢ ਕੇ ਗਾਲਾਂ ਇੱਕ ਦੂਜੇ ਨੂੰ ਤੁਸੀਂ, ਤੇ ਹੁਣ ਸ਼ਰਮ ਦਾ ਟੋਲਾ, ਤੇ ਹੁਣ ਕਹਿੰਦੇ ਜੀ ਅਸੀਂ ਇਕੱਠੇ ਹੋ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਕਹਿੰਦਾ ਮੈਂ ਇਕੱਠਾ ਹੋ ਰਿਹਾ ਸੁਖਬੀਰ ਬਾਦਲ ਦੇ ਨਾਲ। ਪਹਿਲਾਂ ਇਹ ਆ ਕਿ ਤੁਸੀਂ ਇੱਕ ਮੰਚ ਤੇ ਬਹਿ ਜਾਓਗੇ, ਤੂੰ ਤਾਂ ਸਿਮਰਨਜੀਤ ਸਿੰਘ ਮਾਨ ਜਿਹੜਾ ਬਹਿੰਦਾ ਹੈਗਾ ਉਹਦਾ ਗੋਡਾ ਮਾਰਦਾ ਹੈਗਾ, ਫਿਰ ਤੁਸੀਂ ਕਹੋਗੇ ਹਾਸੀ ਨਿਕਲਦੀ ਹੈ ਇਹਨਾਂ ਗੱਲਾਂ ਤੇ। ਜਿਹੜਾ ਬਹਿੰਦਾ ਹੈਗਾ ਸਟੇਜ ਤੇ ਸਿਮਰਨਜੀਤ ਮਾਨ ਦੇ, ਜੇ ਸਿਮਰਨਜੀਤ ਮਾਨ ਨੂੰ ਮਾੜੀ ਮੋਟੀ ਜਗ੍ਹਾ ਨਾ ਮਿਲੇ ਉਹ ਤਾਂ ਗੋਡਾ ਮਾਰਦਾ।
ਤੁਹਾਡੇ ਆਪ ਦੇ ਵਿੱਚ ਜੇਕਰ ਭਾਈ ਅਣਕ ਉਣਕ ਮਰ ਗਈ ਹੋਵੇ ਤਾਂ ਵੱਖਰੀ ਗੱਲ ਆ, ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਕੁਝ ਤੁਹਾਡਾ ਰਲੇਵਾਂਗਾ ਜਿਹੜਾ ਇਹ ਹੋ ਜਾਊਗਾ। ਇਹ ਤੁਹਾਨੂੰ ਤੁਸੀਂ ਜਿੰਨੇ ਮਰਜ਼ੀ ਡਰਾਮੇ ਕਰ ਲਓ, ਬੇਸ਼ੱਕ ਤੁਸੀਂ ਕੱਲੀ ਸਾਰੀ ਜਿੰਨੀ ਹੈਗੀ ਆ ਭਾਜਪਾ ਗਈ ਉਹਨੂੰ ਲਿਆਓ, ਤੇ ਮੈਨੂੰ ਲੱਗਦਾ ਕਿ ਦਾਲ ਤੁਹਾਡੀ ਐਤਕੀ ਗਲਣੀ ਨਹੀਂ। ਤੇ ਇਸ ਕਰਕੇ ਜਿਹੜਾ ਅੱਜ ਇੰਨੀ ਕੁ ਜਿਹੜੀ ਇਹਨਾਂ ਤੇ ਜ਼ਰੂਰ ਟੌਪਿਕ ਸੀ ਕਿ ਜਿਹੜਾ ਕਿ ਬਣਾਉਣਾ ਲਾਜ਼ਮੀ ਸੀ, ਕਿਉਂਕਿ ਜਦੋਂ ਇਹੋ ਜਿਹੇ ਬੋਲ ਜਿਹੜੇ ਸਾਹਮਣੇ ਆਉਂਦੇ ਆ ਕਿ ਤੱਕੜੀ ਨੂੰ ਮੱਥਾ ਟੇਕਦੀਆਂ ਹੁੰਦੀਆਂ ਸੀ ਬੀਬੀਆਂ, ਸ਼ਰਮ ਦਾ ਘਾਟਾ, ਜਦੋਂ ਇਹ ਸ਼ਰਮ ਲਾਹ ਲੈਂਦੇ ਆ ਲੋਕ ਫਿਰ।
ਸੁਖਬੀਰ ਸਿੰਘ ਬਾਦਲ ਆਪਣਾ ਜ਼ਿਹਨੀ ਤਵਾਜ਼ਨ ਖੋ ਚੁੱਕੇ ਹੈ, ਕਿਉਂਕਿ ਤੁਸੀਂ ਬਿਆਨ ਸੁਣਿਆ ਕਿ ਉਹਨਾਂ ਦਾ ਜਿਹੜਾ ਬਿਆਨ ਦਿੱਤਾ ਸਟੇਜ ਤੇ ਚੜ੍ਹ ਕੇ ਕਿ ਇੱਕ ਟਾਈਮ ਸੀਗਾ ਕਿ ਲੋਕ ਜਿਹੜੀ ਤੱਕੜੀ ਹੈ ਉਹਨੂੰ ਪਹਿਲੇ ਮੱਥਾ ਟੇਕਦੇ ਸੀਗੇ ਬੁੱਢੀਆਂ ਆਣ ਕੇ ਔਰ ਫਿਰ ਵੋਟ ਪਾਉਂਦੀਆਂ ਸੀਗੀਆਂ, ਕਿ ਇਸ ਹੱਦ ਤੱਕ ਇਹ ਪਹੁੰਚ ਗਏ ਸੀਗੇ। ਇਹਨਾਂ ਨੇ ਲੋਕਾਂ ਨੂੰ ਗੁਰੂ ਘਰਾਂ ਤੋਂ ਤੋੜਿਆ ਹੈਗਾ ਵੈ, ਇਸ ਲਈ ਇਹਨਾਂ ਦਾ ਇਹ ਹਾਲ ਹੋਣਾ ਹੈਗਾ ਵੈ। ਕਹਿੰਦੇ ਆ ਨਾ ਰੱਬ ਜਿਹੜਾ ਜ਼ੁਲਮ ਕਰਦਾ ਨਾ ਉਹਦੀ ਰੱਸੀ ਢਿੱਲੀ ਕਰ ਦਿੰਦਾ ਕਿ ਤੂੰ ਰੱਜ ਕੇ ਜ਼ੁਲਮ ਕਰ ਲੈ, ਤੇ ਜਦੋਂ ਖਿੱਚਣ ਤੇ ਆਉਂਦਾ ਫਿਰ ਇਸ ਤਰ੍ਹਾਂ ਖਿੱਚਦਾ ਹੈ ਕਿ ਉਹਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਔਰ ਉਹ ਅਰਸ਼ ਤੋਂ ਫਰਸ਼ ਤੇ ਆਣ ਕੇ ਪੈ ਜਾਂਦਾ ਹੈਗਾ ਵੇ। ਇਹੀ ਹਾਲ ਹੁਣ ਬਾਦਲਾਂ ਦੇ ਨਾਲ ਹੋਣ ਡਿਆ ਹੈਗਾ ਵੇ। ਉਹ ਬਾਦਲ ਜਿਹੜੇ ਕਿ ਸੀਐਮ ਭਗਵੰਤ ਮਾਨ ਨੂੰ, ਮੌਜੂਦਾ ਜਿਹੜੇ ਸੀਐਮ ਹੈ, ਉਹਨਾਂ ਨੂੰ ਸਿੱਧੇ ਤੌਰ ਤੇ ਧਮਕੀਆਂ ਲਾਉਂਦੇ ਸੀਗੇ। ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾ ਦੇ ਕੇ ਪੱਟਾਂ ਤੇ ਹੱਥ ਮਾਰ ਕੇ ਇਹ ਕਹਿੰਦਾ ਸੀਗਾ ਕਿ ਸੀਐਮ ਭਗਵੰਤ ਮਾਨ ਕਿਸ ਖੇਤ ਦੀ ਮੂਲੀ ਆ, ਕਈ ਆਏ ਤੇ ਕਈ ਚਲ ਗਏ, ਸਾਡੇ ਵੱਲ ਕੋਈ ਮੈਲੀ ਅੱਖ ਨਾਲ ਦੇਖ ਨਹੀਂ ਸਕਦਾ। ਉਹੀ ਹੁਣ ਬਿਕਰਮ ਸਿੰਘ ਮਜੀਠੀਆ ਜਿਹੜਾ ਵਾ ਉਹ ਹੱਥ ਜੋੜਦਾ ਹੈ, ਮਿੰਨਤਾਂ ਤਰਲੇ ਕਰਦਾ ਹੈ, ਕਿਉਂਕਿ ਜ਼ਮਾਨਤ ਨਹੀਂ ਆਉਣ ਡਈ ਹੈਗੀ। ਔਰ ਉਹ ਵੀ ਹੁਣ ਜਾਣ ਗਿਆ ਹੈ ਕਿ ਸੀਐਮ ਭਗਵੰਤ ਮਾਨ ਨੇ ਪੱਕੇ ਪੈਰਾਂ ਤੇ ਪੱਕੇ ਹੱਥਾਂ ਦੇ ਨਾਲ ਚੁੱਕਿਆ ਹੈਗਾ ਵੈ। ਔਰ ਸੁਖਬੀਰ ਸਿੰਘ ਬਾਦਲ ਜਿਹੜਾ ਕਿ ਆਪ ਹੁਣ ਉਹੀ ਧਮਕੀਆਂ ਲਾਉਂਦੇ ਆ ਕਿ ਮੈਨੂੰ ਵੀ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟੋ, ਮੈਂ ਤਿਆਰ ਹੈਗਾ। ਮੈਂ ਉਹ ਇਹ ਹਰਬੇ ਇਸ ਵਾਸਤੇ ਇਸਤੇਮਾਲ ਕੀਤੇ ਜਾਂਦੇ ਆ ਕਿ ਲੋਕ ਤਰਸ ਖਾ ਕੇ ਵੋਟ ਦੇ ਦੇਣ, ਇੱਕ ਵਾਰੀ ਸਾਨੂੰ ਹਕੂਮਤ ਦੇ ਵਿੱਚ ਲੈ ਆਉਣ। ਲੇਕਿਨ ਲੋਕਾਂ ਨੂੰ ਹਰ ਚੀਜ਼ ਵਾਜ਼ਿਹ ਹੋ ਗਈ ਹੈ, ਇਸ ਲਈ ਇਹ ਦੁਬਾਰਾ ਨਹੀਂ ਆ ਸਕਦੇ ਹੈਗੇ, ਕਿਉਂਕਿ ਇਹਨਾਂ ਨੇ ਅਕਾਲੀ ਦਲ ਨੂੰ ਆਪਣਾ ਰਾਜ ਸਮਝ ਲਿਆ ਹੈਗਾ ਵੈ। ਇਹ ਸਾਰਾ ਆਪਣੇ ਫਾਇਦਿਆਂ ਵਾਸਤੇ ਇਸਤੇਮਾਲ ਕਰਦੇ ਹੈਗੇ ਆ। ਸਿਰਫ ਅਕਾਲੀ ਦਲ ਬਾਦਲ ਦਲ ਬਣ ਕੇ ਰਹਿ ਗਿਆ ਹੈਗਾ ਵਾ, ਕਿਸੇ ਹੋਰ ਨੂੰ ਇਹ ਮੌਕਾ ਨਹੀਂ ਦਿੰਦੇ ਹੈਗੇ। ਲੋਕਾਂ ਨੂੰ ਇਹ ਚੀਜ਼ ਵਾਜ਼ਿਹ ਹੋ ਗਈ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।